ਜਿਹੜਾ ਬੰਦਾ ਨਸ਼ੇ ਦੇ ਖਿਲਾਫ ਬੋਲਦਾ, ਅੱਜ ਉਹਦੇ ਤੇ ਨਸ਼ੇ ਦਾ ਝੂਠਾ ਪਰਚਾ ਪਾਤਾ। ਇਹ ਕਿਹਾ ਸੀ ਭਾਈ ਅੰਮ੍ਰਿਤਪਾਲ ਨੇ ਜਦੋਂ ਲੱਖੇ ਸਿਧਾਣੇ ਦੇ ਉੱਤੇ ਝੂਠਾ ਕੇਸ ਪਾਇਆ ਸੀ ਨਸ਼ੇ ਦਾ, ਤੇ ਅੱਜ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਹੀ ਸਾਰਾ ਕੁਝ ਹੋਣ ਦਿਆ। ਇਹ ਤੇ ਕੁਝ ਕੁ ਗ੍ਰਾਮ ਝੂਠਾ ਕੇਸ ਪਾ ਕੇ ਇੰਨਾ ਵੱਡਾ ਕਰਕੇ ਵਿਖਾਉਂਦੇ ਨੇ, ਸਿਰਫ ਇੱਕ ਕਿਰਦਾਰ ਕੁਸ਼ੀ ਕਰਨ ਦੇ ਲਈ। ਜਿਹੜੀ ਅਡਾਨੀ ਦੇ ਪੋਰਟ ਤੋਂ ਕਿੰਨੀ ਵਾਰ ਹੀਰੋਇਨ ਫੜੀ ਗਈ ਹੈ, ਕੀ ਪਤਾ ਲੱਗਾ ਵੀ ਉਹ ਪੋਰਟ ਦੇ ਉੱਤੋਂ ਕੌਣ ਲੰਘਾਉਂਦਾ, ਉਹ ਕਿੱਥੇ ਜਾਂਦੀ ਹੈ? ਅੱਗੇ ਲੈਬਾਂ ਬਣੀਆਂ ਨੇ ਜਿੱਥੇ ਇੱਕ ਕਿਲੋ ਇੱਕ ਕਿਲੋ ਤੋਂ ਪਤਾ ਨਹੀਂ ਕਿੰਨੀ ਬਣਾ ਕੇ ਤੇ ਪੰਜਾਬ ਦੇ ਵਿੱਚ ਭੇਜੀ ਜਾਂਦੀ ਹੈ, ਤੇ ਜਿਹਦੇ ਨਾਲ ਲੋਕ ਮਰਦੇ ਨੇ, ਮਿਲਾਵਟ ਹੁੰਦੀ ਹੱਦੋਂ ਵੱਧ। ਇਕੱਲਾ ਅਡਾਨੀ ਨਹੀਂ, ਪਾਕਿਸਤਾਨ ਦੇ ਵਿੱਚੋਂ ਵੀ ਡਰੋਨ ਆਉਂਦੇ ਨੇ ਚੜ੍ਹਦੇ ਪੰਜਾਬ ਦੇ ਵਿੱਚ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਸੌ ਤੋਂ ਵੱਧ ਡਰੋਨ ਫੜੇ ਗਏ ਨੇ, ਸੌ ਤੋਂ ਵੱਧ। ਪਤਾ ਲੱਗਾ ਵੀ ਕੌਣ ਮੰਗਾਉਂਦਾ ਏ, ਕਿਹਦੇ ਤੱਕ ਜਾਂਦੀ ਏ, ਕਿਹਦਾ ਪਿੱਛੇ ਹੱਥ ਏ? ਡਰੋਨ ਵੀ ਉਦੋਂ ਫੜੇ ਜਾਂਦੇ ਨੇ ਜਦੋਂ ਬਾਰਡਰ ਤੇ ਜਿਹੜੇ ਲੋਕ, ਉਹਨਾਂ ਨੂੰ ਪਤਾ ਉੱਥੇ ਕੀ ਕੁਝ ਚੱਲਦਾ। ਜਦੋਂ ਰੌਲਾ ਪੈ ਜਾਂਦਾ ਕਿ ਰੋਜ਼ ਡਰੋਨ ਆਉਂਦਾ, ਰੋਜ਼ ਡਰੋਨ ਆਉਂਦਾ, ਤਾਂ ਕਰਕੇ ਇਹ ਡਰੋਨ ਫਿਰ ਫੜਦੇ ਨੇ। ਤੋਂ ਹਿਸਾਬ ਲਾ ਸਕਦੇ ਵੀ ਕਿੰਨੇ ਵੱਡੇ ਪੱਧਰ ਦੇ ਉੱਤੇ ਨਸ਼ਾ ਵਿਕਣ ਦਿਆ। ਅਡਾਨੀ ਦੇ ਪੋਰਟ ਤੋਂ ਵੀ, ਲਹਿੰਦੇ ਪੰਜਾਬ ਤੋਂ ਵੀ ਆਉਂਦਾ, ਤੇ ਤੁਸੀਂ ਆਪ ਸੋਚੋ ਵੀ ਬਾਰਡਰ ਤੇ ਕਦੀ ਪਰਿੰਦਾ ਵੀ ਪਰ ਮਾਰ ਸਕਦਾ ਜੇ ਇਹ ਚਾਹੁਣ ਤੇ। ਪਰ ਸਾਰਾ ਕੁਝ ਹੁੰਦਾ ਰਲ ਮਿਲ ਕੇ ਹੁੰਦਾ ਜੇ ਕਿੱਦਾਂ ਵੀ, ਪਰ ਇਹ ਗੱਲਾਂ ਤੇ ਬੋਲਦਾ ਨਹੀਂ ਕੋਈ। ਤੇ ਜਿਹੜੇ ਅੱਜ ਖੁਸ਼ ਹੋ ਕੇ ਵੀਡੀਓ ਪਾਉਂਦੇ ਨੇ ਕਿ ਵੇਖੋ ਜੀ ਅੰਮ੍ਰਿਤਪਾਲ ਦਾ ਭਰਾ ਫੜਿਆ ਗਿਆ, ਜੇ ਤੁਹਾਨੂੰ ਇੰਨਾ ਹੀ ਹੈਗਾ ਪੰਜਾਬ ਦਾ, ਆਹ ਮੁੱਦੇ ਜਿਹੜੇ ਦੱਸੇ ਇਹ ਤੇ ਬੋਲੋ। ਅਸਲੀ ਨਸ਼ਾ ਇੱਥੇ ਵਿਕਦਾ ਏ। ਬਾਕੀ ਇਹ ਕੱਲੀ ਭਗਵੰਤ ਮਾਨ ਦੇ ਨਹੀਂ, ਇਹ ਰਲੀ ਮਿਲੀ ਚਾਲ ਹੈ। ਭਾਈ ਅੰਮ੍ਰਿਤਪਾਲ ਸਿੰਘ ਨੇ ਐਸਜੀਪੀਸੀ ਦੀ ਚੋਣਾਂ ਦੀ ਵੀ ਗੱਲ ਕੀਤੀ ਹੈ। ਸੋ ਇਹ ਸਾਰਾ ਕੁਝ ਵੇਖਦੇ ਹੋਏ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਵੇਖਦੇ ਹੋਏ ਸਾਰਾ ਕੁਝ ਹੁੰਦਾ, ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ। ਪਰ ਕੋਈ ਗੱਲ ਨਹੀਂ, ਭਗਵੰਤ ਮਾਨ ਨੂੰ ਇਹੋ ਕਹਿੰਦੇ ਆ ਕਿ ਜੋ ਤੇਰੇ ਤੋਂ ਹੁੰਦਾ ਕਰ ਲਾ, ਜਿਹੜੇ ਢਾਈ ਤਿੰਨ ਸਾਲ ਰਹਿ ਗਏ ਨੇ, ਪਰ ਤੇਰੇ ਨਾਲ ਵਾਅਦਾ ਕਿ ਇਹ ਨੈੱਟ ਤੋਂ ਤੇਰੀ ਸਰਕਾਰ ਬਣੀ ਸੀ ਤੇ ਨੈੱਟ ਤੋਂ ਤੇਰੀ ਸਰਕਾਰ ਨੂੰ ਥੱਲੇ ਸੁੱਟਾਂਗੇ।